ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ ਸਰਬਨ ਕਰੋ ਜੀ। ਕੱਲ੍ਹ ਆਪਾਂ ਇੱਥੋਂ ਤੱਕ ਸਰਬਨ ਕੀਤਾ ਸੀ ਕਿ ਪਹਿਲੇ ਜਨਮ ਵਿੱਚ ਵੀ ਤੁਸੀਂ ਗੁਰਸਿੱਖ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਾਜਾ ਰਤਨ ਰਾਏ ਜੀ ਨੂੰ ਕਿਹਾ ਕਿ ਪਹਿਲੇ ਜਨਮ ਵਿੱਚ ਵੀ ਤੁਸੀਂ ਗੁਰਸਿੱਖ ਸੀ। ਉਸ ਵੇਲੇ ਅੱਗੋਂ ਰਾਜਾ ਹੋਣ ਦਾ ਅਤੇ ਭਵਿੱਖ ਵਿੱਚ ਵੀ ਸੁੱਖ ਭੋਗਣ ਦਾ ਵਰ ਦਿੱਤਾ ਸੀ। ਇਸ ਤਰ੍ਹਾਂ ਕਹਿ ਕੇ ਗੁਰੂ ਜੀ ਨੇ ਚਰਨ ਕਮਲ ਧੋਤੇ ਅਤੇ ਰਾਜਾ, ਜਿਸ ਦੇ ਵੱਡੇ ਭਾਗ ਸਨ, ਉਸ ਨੂੰ ਪੌਹਲ ਦਿੱਤੀ। ਗੁਰੂ ਜੀ ਨੇ ਆਪ ਉਸ ਨੂੰ ਵਾਹਿਗੁਰੂ ਮੰਤਰ ਦ੍ਰਿੜ ਕਰਵਾਇਆ ਅਤੇ ਉਸ ਨੂੰ ਭਗਤੀ ਅਤੇ ਮੁਕਤੀ ਦਾ ਭਲਾ ਰਾਹ ਦੱਸਿਆ। ਰਾਜੇ ਦੇ ਵਜ਼ੀਰਾਂ ਸਮੇਤ ਸੈਨਾ ਅਤੇ ਉਸ ਦੇ ਹੋਰ ਬਹੁਤ ਲੋਕਾਂ ਨੇ ਵੀ ਚਰਨ ਕਮਲਾਂ ਦੀ ਪੌਹਲ ਲੈ ਕੇ ਬਹੁਤ ਆਨੰਦ ਪਾਇਆ। ਰਾਜਾ ਬਹੁਤ ਹੀ ਪ੍ਰੇਮ ਸਹਿਤ ਸਿੱਖ ਹੋ ਗਿਆ, ਜਿਸ ਦੇ ਫਲਸਰੂਪ ਉਸ ਦਾ ਸਾਰਾ ਸਮਾਜ ਸਿੱਖ ਹੋ ਗਿਆ। ਰਾਜਾ ਗੁਰੂ ਜੀ ਦੇ ਸ੍ਰੇਸ਼ਟ ਜਸ ਕਰਦਾ ਹੋਇਆ ਆਪਣੇ ਡੇਰੇ ਵਿਖੇ ਚਲਾ ਗਿਆ। ਉਹ ਸ੍ਰੀ ਅਨੰਦਪੁਰ ਸਾਹਿਬ ਵਿੱਚ ਬਹੁਤ ਦਿਨ ਰਿਹਾ ਅਤੇ ਉਹ ਰੋਜ਼ਾਨਾ ਜਾ ਕੇ ਗੁਰੂ ਜੀ ਦੇ ਦਰਸ਼ਨ ਕਰਦਾ, ਕਾਫੀ ਸਮਾਂ ਕੋਲ ਬੈਠ ਕੇ ਆਨੰਦ ਧਾਰਨ ਕਰਦਾ ਸੀ। ਸਤਿਗੁਰੂ ਜੀ ਨੂੰ ਹਾਥੀ ਮੰਗਵਾਉਂਦੇ ਅਤੇ ਆਪਣੇ ਮਨ ਭਾਉਂਦਾ ਉਸ ਹਾਥੀ ਪਾਸੋਂ ਹੋਰ ਵੀ ਕਈ ਕੰਮ ਕਰਵਾਉਂਦੇ। ਕਦੇ ਉਹ ਪੁਤਲੀਆਂ ਦਾ ਤਮਾਸ਼ਾ ਵੇਖਦੇ ਜੋ ਬਟਨ ਕਲਾ ਦੱਬਿਆਂ ਪਾਸਾ ਸੁੱਟਦੀਆਂ ਸਨ ਗੁਰੂ ਜੀ ਦੇ, ਕਦੇ ਅਨੋਖੇ ਸ਼ਸਤਰ ਨੂੰ ਵੇਖਦੇ, ਜਦੋਂ ਕਲਾ ਜੰਤਰ ਨੂੰ ਫੇਰਦੇ ਤਾਂ ਉਹ ਹੋਰ ਤਰ੍ਹਾਂ ਦਾ ਬਣ ਜਾਂਦਾ। ਕਦੇ ਸੁਆਮੀ ਗੁਰੂ ਜੀ ਰਾਜਾ ਰਤਨ ਰਾਏ ਨੂੰ ਨਾਲ ਲੈ ਕੇ ਸ਼ਿਕਾਰ ਅਭਿਆਸ ਲਈ ਸਵਾਰ ਹੋ ਜਾਂਦੇ ਸੀ। ਉਹ ਜੰਗਲ ਵਿੱਚ ਵਿਚਰਦੇ ਹੋਏ ਅਤੇ ਹਿਰਨਾਂ ਨੂੰ ਮਾਰਦੇ, ਸਿੱਕਰੇ, ਕੁੱਤੇ, ਬਾਜ਼ ਪੰਛੀਆਂ ਨੂੰ ਮਾਰਦੇ। ਕਦੇ ਉਹ ਪਾਣੀ ਨਾਲ ਖੇਡਾਂ ਕਰਦੇ, ਦੋਵੇਂ ਦਿਸ਼ਾਵਾਂ ਤੋਂ ਭਿੜਦੇ ਹੋਏ ਬਹੁਤ ਛਿੱਟੇ ਮਾਰਦੇ। ਕਦੇ ਉਹ ਯੁੱਧ ਵਿੱਦਿਆ ਦਾ ਅਭਿਆਸ ਕਰਦੇ। ਉਹ ਧਨੁੱਖ ਨੂੰ ਹੱਥ ਵਿੱਚ ਫੜ ਕੇ ਤੀਰ ਮਾਰਦੇ, ਕਦੇ ਕੱਸ ਕੇ ਬੰਦੂਕ ਚਲਾਉਂਦੇ, ਗੋਲੀਆਂ ਛੱਡਦੇ। ਉਹ ਘੋੜੇ ਉੱਤੇ ਚੜ੍ਹ ਕੇ ਉਸ ਨੂੰ ਭਜਾਉਂਦੇ। ਨੇਜ਼ਾ ਫੇਰਨ ਦੀ ਮਸ਼ਕ ਅਭਿਆਸ ਕਰਦੇ। ਜਿਸ ਤਰ੍ਹਾਂ ਸਾਹਮਣੇ ਵਾਲੀ ਨੋਕ ਨਾਲ ਦੁਸ਼ਮਣ ਮਾਰੇ ਜਾਣ, ਇਸ ਤਰ੍ਹਾਂ ਦੇ ਬਹੁਤ ਚੋਜ ਕਰਦੇ ਹੋਏ ਗੁਰੂ ਜੀ ਸਾਰਿਆਂ ਦੀਆਂ ਆਸ਼ਾਵਾਂ ਪੂਰੀਆਂ ਕਰਦੇ। ਕਈ ਦਿਨ ਤੱਕ ਪ੍ਰਸਾਦੀ ਹਾਥੀ ਕਿਸੇ ਇੱਕ ਸਥਾਨ ਉੱਤੇ ਪ੍ਰਸੰਨਤਾ ਸਹਿਤ ਬੰਨ੍ਹਿਆ ਰਹਿੰਦਾ। ਮਹਾਨ ਸਤਿਗੁਰੂ ਜੀ ਵੇਖ ਕੇ ਬਹੁਤ ਪ੍ਰਸੰਨ ਹੋਏ ਅਤੇ ਹਾਥੀ ਦੇ ਸੇਵਾਦਾਰਾਂ ਨੂੰ ਫਰਮਾਇਆ, ਪ੍ਰਸਾਦੀ ਹਾਥੀ ਨੂੰ ਹੁਣ ਕੋਈ ਬੰਧਨ ਸੰਗਲ ਨਾ ਪਾਵੋ। ਇਸੇ ਤਰ੍ਹਾਂ ਖੁੱਲ੍ਹਾ ਛੱਡ ਕੇ ਇਸ ਦੀ ਸੇਵਾ ਕਰੋ। ਹਾਥੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਜਿੱਥੇ ਕਿਤੇ ਆਜ਼ਾਦ ਫਿਰਦਾ ਰਹੇ। ਜਿੱਥੇ ਇਸ ਦੇ ਮਨਪਸੰਦ ਦਾ ਸਥਾਨ ਹੈ, ਉੱਥੇ ਹੀ ਬੈਠ ਜਾਵੇ। ਕੁਝ ਦਿਨ ਸੇਵਾਦਾਰ ਹਾਥੀ ਦੇ ਨਾਲ ਰਹਿਣ, ਜਿੱਥੇ ਹਾਥੀ ਫਿਰਦਾ ਹੋਵੇ, ਉਹ ਉਸ ਨੂੰ ਵੇਖਦੇ ਰਹਿਣ। ਜਦ ਉਹ ਹਿੱਲ ਕੇ ਕਿਧਰੇ ਚਲਾ ਜਾਵੇ, ਤਦ ਤੁਸੀਂ ਹਟ ਜਾਣਾ, ਜੋ ਉਸ ਦੀ ਖੁਰਾਕ ਹੈ ਉਸ ਨੂੰ ਖਵਾ ਦੇਣੀ। ਗੁਰੂ ਜੀ ਦਾ ਹੁਕਮ ਸੁਣ ਕੇ ਫਿਰ ਹਾਥੀ ਨੂੰ ਖੁੱਲ੍ਹਾ ਛੱਡ ਦਿੱਤਾ ਗਿਆ। ਉਹ ਜਿੱਥੇ ਕਿਤੇ ਥਾਂ-ਥਾਂ ਫਿਰਦਾ ਹੋਇਆ ਬਹੁਤ ਮੋਟਾ ਹੋ ਗਿਆ ਸੀ। ਉਹ ਬਹੁਤ ਵਾਰ ਬਾਜ਼ਾਰ ਦੇ ਵਿੱਚ ਫਿਰਦਾ ਦਿਸਦਾ। ਉਹ ਦੁਕਾਨਦਾਰ ਬਾਣੀਆਂ ਦੇ ਸਮਾਨ ਨੂੰ ਵਿਗਾੜ ਦਿੰਦਾ ਸੀ। ਲੱਡੂ ਆਦਿ ਜੋ ਪਕਵਾਨ ਰੱਖੇ ਹੁੰਦੇ, ਉਹ ਜਿੱਥੇ ਕਿਤੇ ਥਾਂ-ਥਾਂ ਫਿਰਦਾ ਹੋਇਆ ਉਹਨਾਂ ਨੂੰ ਖਾ ਜਾਂਦਾ ਸੀ। ਅੰਨ ਆਦਿ ਜੋ ਖਾਣ ਲਈ ਵਸਤਾਂ ਹੁੰਦੀਆਂ ਸਨ, ਉਹ ਤੁਰਦਾ ਫਿਰਦਾ ਹੋਇਆ ਆਪਣੇ ਮੂੰਹ ਵਿੱਚ ਪਾ ਲੈਂਦਾ। ਸਾਰੇ ਬਾਣੀਏ ਮਿਲ ਕੇ ਫਿਰ ਸਤਿਗੁਰੂ ਜੀ ਦੇ ਕੋਲ ਆਏ ਤਾਂ ਦੱਸਣ ਲੱਗੇ, ਹਾਥੀ ਬਹੁਤ ਕੰਮ ਵਿਗਾੜਦਾ ਹੈ। ਉਹ ਅਚਾਨਕ ਹੀ ਸੌਦਾ ਖਿਲਾਰ ਦਿੰਦਾ ਹੈ, ਰੋਕਦਿਆਂ ਰੋਕਦਿਆਂ ਤੁਰੰਤ ਹੀ ਹੇਠਾਂ ਸੁੱਟ ਦਿੰਦਾ ਹੈ। ਉਹ ਸਾਰਾ ਦਿਨ ਘੁੰਮਦਾ ਹੋਇਆ ਉੱਥੇ ਆ ਜਾਂਦਾ ਹੈ ਅਤੇ ਅਨੇਕ ਪਕਵਾਨ ਖਾ ਕੇ ਚਲਾ ਜਾਂਦਾ ਹੈ। ਆਪ ਜੀ ਤੋਂ ਡਰਦੇ ਹੋਏ ਅਸੀਂ ਉਸ ਦੇ ਡੰਡਾ ਵੀ ਨਹੀਂ ਮਾਰਦੇ। ਜੇ ਪ੍ਰੇਰਦੇ ਹਾਂ ਤਾਂ ਇੱਧਰ ਉੱਧਰ ਸੁੰਡ ਫੇਰਦਾ ਹੈ। ਉਹਨਾਂ ਦੀ ਗੱਲ ਸੁਣ ਕੇ ਸ੍ਰੀ ਕਲਗੀਧਰ ਪਾਤਸ਼ਾਹ ਜੀ ਨੇ ਮਸੰਦਾਂ ਨੂੰ ਆਵਾਜ਼ ਦਿੱਤੀ ਅਤੇ ਹੁਕਮ ਫਰਮਾਇਆ, ਬਾਣੀਆਂ ਦਾ ਜਿੰਨਾ ਵੀ ਨੁਕਸਾਨ ਹੋਵੇ, ਪ੍ਰਸਾਦੀ ਹਾਥੀ ਦੁਕਾਨਾਂ ਉੱਤੇ ਜਾ ਕੇ ਜੋ ਖਰਾਬਾ ਕਰੇ, ਉਹ ਸਾਰਾ ਧਨ ਗੁਰੂ ਜੀ ਦੇ ਖਜ਼ਾਨੇ ਵਿੱਚੋਂ ਭਰ ਦੇਵੋ। ਸ਼ਾਮ ਨੂੰ ਸਾਰਿਆਂ ਤੋਂ ਪੁੱਛ ਲਵੋ। ਬਾਣੀਆਂ ਨੇ ਇਹ ਸੁਣ ਕੇ ਮਨ ਵਿੱਚ ਬਹੁਤ ਆਨੰਦ ਉਪਜਿਆ। ਮਸੰਦਾਂ ਨੇ ਗੁਰੂ ਜੀ ਦਾ ਬਚਨ ਯਥਾ ਯੋਗ ਮੰਨਿਆ। ਹਾਥੀ ਸਾਰੇ ਨਗਰ ਵਿੱਚ ਫਿਰਦਾ ਰਹਿੰਦਾ ਸੀ। ਹਜ਼ਾਰਾਂ ਲੋਕ ਉਸ ਨੂੰ ਵੇਖਦੇ। ਉੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਅਨੋਖੇ ਹਾਥੀ ਨੂੰ ਵੇਖ ਕੇ ਸਾਰੀਆਂ ਹੈਰਾਨ ਹੁੰਦੀਆਂ। ਕਵੀ ਜੀ ਲਿਖਦੇ ਹਨ, ਰਾਜਾ ਰਤਨ ਰਾਏ ਕਈ ਮਹੀਨੇ ਗੁਰੂ ਜੀ ਕੋਲ ਰਿਹਾ ਸੀ।
ਉਹ ਸਤਿਗੁਰੂ ਜੀ ਦੇ ਆਨੰਦਮਈ ਅਜਬ ਕੌਤਕਾਂ ਨੂੰ ਵੇਖਦਾ। ਉਹ ਸ੍ਰੀ ਗੁਜਰੀ ਜੀ ਦੇ ਕੋਲ ਵਾਰ-ਵਾਰ ਆਪਣੀ ਮਾਤਾ ਸਮੇਤ ਪਹੁੰਚਦਾ ਅਤੇ ਸੁੱਖ ਪ੍ਰਾਪਤ ਕਰਦਾ ਸੀ। ਉਸੇ ਤਰ੍ਹਾਂ ਕਈ ਵਾਰ ਸ੍ਰੀ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਦਾ ਤੇ ਵਾਰ-ਵਾਰ ਉਹਨਾਂ ਦੇ ਚਰਨ ਕਮਲਾਂ ਨੂੰ ਛੂੰਹਦਾ। ਫਿਰ ਉਸਨੇ ਆਪਣੇ ਦੇਸ਼ ਵੱਲ ਚੜ੍ਹਾਈ ਕਰਨ ਵਾਸਤੇ ਹੱਥ ਜੋੜ ਕੇ ਵਿਦਾਇਗੀ ਮੰਗੀ। ਸਤਿਗੁਰੂ ਜੀ ਨੇ ਤਦ ਕਹਿ ਕੇ ਬਹੁਤ ਟਿਕਾਇਆ। ਫਿਰ ਅੰਤ ਨੂੰ ਉਸ ਦੇ ਚੱਲਣ ਦਾ ਸਮਾਂ ਆ ਗਿਆ। ਬਹੁਤ ਪ੍ਰੇਮ ਹੋਣ ਕਰਕੇ ਰਾਜਾ ਜਾਣਾ ਨਹੀਂ ਚਾਹੁੰਦਾ ਸੀ। ਉਹ ਤਿਆਰ ਹੋ ਕੇ ਫਿਰ ਨਗਰ ਵਿੱਚ ਹੀ ਰਹਿ ਪੈਂਦਾ। ਗੁਰੂ ਜੀ ਨੇ ਜ਼ਰੀ ਦੇ ਦੁਸ਼ਾਲੇ ਰਾਜੇ ਨੂੰ ਸਰੋਪੇ ਦੇ ਰੂਪ ਵਿੱਚ ਬਖਸ਼ਿਸ਼ ਕੀਤੇ, ਜੋ ਰਾਜੇ ਨੇ ਮਨ ਵਿੱਚ ਬੜਾ ਪ੍ਰੇਮ ਧਾਰਨ ਕਰਕੇ ਲੈ ਲਏ। ਰਾਜੇ ਨੇ ਕਿਹਾ, ਜਿਵੇਂ ਗੁਰੂ ਜੀ ਦਾ ਸ੍ਰੇਸ਼ਟ ਜਸ ਸੁਣਿਆ ਸੀ, ਮੈਂ ਆ ਕੇ ਉਸੇ ਤਰ੍ਹਾਂ ਦਾ ਹੀ ਵੇਖਿਆ ਹੈ। ਗੁਰੂ ਜੀ ਨੇ ਮੈਨੂੰ ਸਾਰੀ ਤਰ੍ਹਾਂ ਨਾਲ ਨਿਹਾਲ ਕੀਤਾ ਹੈ। ਇਸ ਲੋਕ ਵਿੱਚ ਤਾਂ ਮੇਰਾ ਬਹੁਤ ਭਲਾ ਹੀ ਹੋਇਆ ਹੈ, ਪਰਲੋਕ ਵਿੱਚ ਵੀ ਮੈਨੂੰ ਬਹੁਤ ਸੁੱਖ ਪ੍ਰਾਪਤ ਹੋਵੇਗਾ। ਉਸ ਤੋਂ ਫਿਰ ਕੁਝ ਵੀ ਕਿਹਾ ਨਹੀਂ ਜਾ ਰਿਹਾ ਸੀ। ਉਸ ਦਾ ਗਲਾ ਭਰ ਆਇਆ ਤੇ ਉਸਨੇ ਗੁਰੂ ਜੀ ਦੇ ਚਰਨ ਕਮਲਾਂ ਉੱਤੇ ਆਪਣਾ ਸਿਰ ਰੱਖ ਦਿੱਤਾ। ਉਸਨੇ ਨੇਤਰਾਂ ਦੇ ਪਾਣੀ ਨਾਲ ਗੁਰੂ ਜੀ ਦੇ ਚਰਨ ਧੋ ਦਿੱਤੇ। ਗੁਰੂ ਜੀ ਨੇ ਧੀਰਜ ਦਿੱਤਾ ਤਾਂ ਉਸ ਨੇ ਹਿਰਦੇ 'ਚ ਆਨੰਦ ਧਾਰਨ ਕੀਤਾ। ਫਿਰ ਉਸੇ ਸਮੇਂ ਗੁਰੂ ਜੀ ਨੇ ਰਾਜੇ ਨੂੰ ਗੁਰਸਿੱਖੀ ਦੇ ਨਾਲ ਭਗਤੀ ਗਿਆਨ ਦੀ ਬਖਸ਼ਿਸ਼ ਕੀਤੀ। ਤਦ ਰਾਜਾ ਰਤਨ ਰਾਏ ਦੀ ਮਾਤਾ ਸਮੇਤ ਸਾਰੇ ਵਜ਼ੀਰ ਗੁਰੂ ਜੀ ਨੂੰ ਨਮਸਕਾਰ ਕਰਕੇ ਚੱਲ ਪਏ। ਰਾਜਾ ਮਸੀਂ-ਮਸੀਂ ਗੁਰੂ ਜੀ ਤੋਂ ਅਲੱਗ ਹੋਇਆ ਸੀ। ਉਹ ਆਪਣੇ ਸਾਰੇ ਲਸ਼ਕਰ ਅਤੇ ਸਾਜ਼ੋ ਸਮਾਨ ਸਹਿਤ ਉੱਥੋਂ ਸਵਾਰ ਹੋ ਕੇ ਚੱਲ ਪਿਆ ਸੀ। ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਜੀ।